ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ, ਜਿਨ੍ਹਾਂ ਦੇ ਨਾਲ ਬੜੀ ਸੰਗਤ ਜੁੜੀ ਹੋਈ ਹੈ ਤੇ ਉਹਨਾਂ ਦੇ ਦੀਵਾਨਾਂ ਦੇ ਵਿੱਚ ਹਜ਼ਾਰਾਂ ਦੀ ਤਾਦਾਦ ਵਿੱਚ ਸੰਗਤ ਜਿਹੜੀ ਹੈ ਹੋਮ ਹੁਮਾ ਕੇ ਪਹੁੰਚਦੀ ਹੈ, ਉਹਨਾਂ ਦੇ ਦੀਵਾਨ ਬੜੇ ਲੰਬੇ ਸਮੇਂ ਤੋਂ ਬੰਦ ਸਨ, ਕਿਉਂਕਿ ਤਖਤ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੋਇਆ ਸੀ, ਪਰ ਪਿਛਲੇ ਦਿਨੀ ਉਹ ਮਾਮਲਾ ਸੁਲਝਣ ਤੋਂ ਬਾਅਦ ਉਹਨਾਂ ਦੇ ਦੀਵਾਨ ਹੁਣ ਦੁਬਾਰਾ ਸ਼ੁਰੂ ਹੋ ਗਏ ਨੇ। ਤੇ ਪਿਪਲੀ ਦੇ ਅੰਦਰ, ਕੁਰੂਕਸ਼ੇਤਰ ਦਾ ਜਿਹੜਾ ਪਿਪਲੀ ਇਲਾਕਾ ਹੈ, ਪਿਪਲੀ ਦੇ ਵਿੱਚ ਅਨਾਜ ਮੰਡੀ ਵਿੱਚ ਉਹਨਾਂ ਦੇ ਦੀਵਾਨ ਗੁਰੂ ਮਾਨਿਓ ਗ੍ਰੰਥ ਚੇਤਨਾ ਸਮਾਗਮ ਦੇ ਨਾਮ ਤੋਂ ਗਿਆਰਾਂ, ਬਾਰਾਂ, ਤੇਰਾਂ ਸਤੰਬਰ ਨੂੰ ਹੋਣ ਜਾ ਰਹੇ ਨੇ। ਇਹ ਸਮਾਗਮ ਸ਼ਾਮੀ ਸੱਤ ਵਜੇ ਤੋਂ ਲੈ ਕੇ ਰਾਤੀ ਦਸ ਵਜੇ ਤੱਕ ਲੈਣਗੇ ਤੇ ਇਸ ਪੂਰੇ ਸਮਾਗਮਾਂ ਦੇ ਜਿਹੜੇ ਮੁੱਖ ਆਯੋਜਕ ਨੇ ਸਰਦਾਰ ਸੁਖਦੀਪ ਸਿੰਘ, ਜਿਹੜੇ ਬੜੇ ਲੰਬੇ ਸਮੇਂ ਤੋਂ ਸਿੱਖੀ ਕਾਰਜਾਂ ਦੇ ਵਿੱਚ ਵੀ ਵੱਧ ਚੜ੍ਹ ਕੇ ਯੋਗਦਾਨ ਪਾ ਰਹੇ ਨੇ, ਉਹਨਾਂ ਨੇ ਖਾਸ ਜਾਣਕਾਰੀ ਸਾਂਝੀ ਕੀਤੀ ਹੈ।
ਗਿਆਰਾਂ, ਬਾਰਾਂ, ਤੇਰਾਂ ਸਤੰਬਰ ਸ਼ਾਮ ਨੂੰ ਸੱਤ ਵਜੇ ਤੋਂ ਲੈ ਕੇ ਰਾਤ ਦਸ ਵਜੇ ਤੱਕ ਦਾ ਪ੍ਰੋਗਰਾਮ ਹੈ, ਜਿਹਦੇ ਵਿੱਚ ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ ਖਾਲਸਾ ਢੱਡਰੀਆਂ ਵਾਲੇ, ਪਰਮੇਸ਼ਰ ਦਵਾਰ Gurumat ਪ੍ਰਚਾਰ ਸੇਵਾ ਮਿਸ਼ਨ ਕੁਰੂਕਸ਼ੇਤਰ ਦਲ ਵੱਲੋਂ ਸਾਰੀ ਸੰਗਤ, ਜਿੰਨੀ ਵੀ ਸਾਰੀ ਸੰਗਤ ਹੈ ਇਲਾਕੇ ਦੀ, ਜੋ ਕਿ ਆਪਾਂ ਇੱਕ ਪ੍ਰੋਗਰਾਮ ਕਰਵਾਉਣ ਜਾ ਰਹੇ ਹਾਂ। ਕਾਫੀ ਸਮੇਂ ਤੋਂ ਭਾਈ ਸਾਹਿਬ ਜੀਆਂ ਦੇ ਪ੍ਰੋਗਰਾਮ ਜੋ ਕਿ ਬੰਦ ਸੀਗੇ, ਤੋਂ ਇਹ ਪਹਿਲਾ ਪ੍ਰੋਗਰਾਮ ਹੈਗਾ ਹੈ ਗਿਆਰਾਂ, ਬਾਰਾਂ, ਤੇਰਾਂ ਕੇ ਰਾਤ ਦਸ ਵਜੇ ਤੱਕ ਦਾ।
शाम को सात बजे।
ਹਾਂਜੀ, ਸ਼ਾਮ ਨੂੰ ਸੱਤ ਵਜੇ ਤੋਂ ਦਸ ਵਜੇ ਤੱਕ। ਔਰ ਭਾਈ ਸਾਹਿਬ ਭਾਈ ਰਣਜੀਤ ਸਿੰਘ ਖਾਲਸਾ ਢੱਡਰੀਆਂ ਵਾਲੇ ਜੋ ਕਹਿੰਦੇ ਨੇ ਕਿ ਦੋ ਦਿਨ ਆਣਗੇ, ਤਿੰਨ ਦਿਨ ਆਣਗੇ ਕਿ ਇੱਕ ਦਿਨ ਆਣਗੇ, ਭਾਈ ਸਾਹਿਬ ਤਿੰਨੋਂ ਦਿਨ ਹਾਜ਼ਰੀ ਭਰਨਗੇ, ਸੱਤ ਵਜੇ ਤੋਂ ਲੈ ਕੇ ਦਸ ਵਜੇ ਤੱਕ ਤਿੰਨੋਂ ਦਿਨ। ਭਾਈ ਸਾਹਿਬ ਭਾਈ ਰਣਜੀਤ ਸਿੰਘ ਖਾਲਸਾ ਢੱਡਰੀਆਂ ਵਾਲੇ ਤਿੰਨੋਂ ਦਿਨ ਸੱਤ ਵਜੇ ਤੋਂ ਲੈ ਕੇ ਦਸ ਵਜੇ ਤੱਕ ਹਾਜ਼ਰੀ।
ਸੋ ਜਿਵੇਂ ਕਿ ਆਯੋਜਕਾਂ ਨੇ ਦੱਸਿਆ ਕਿ ਜਿੱਥੇ ਦੀਵਾਨ ਹੋਣਗੇ ਉੱਥੇ ਨਾਲ ਹੀ ਦਸਤਾਰਾਂ ਦੇ ਲੰਗਰ ਵੀ ਲੱਗਣਗੇ, ਬੱਚਿਆਂ ਨੂੰ ਦਸਤਾਰਾਂ ਬੰਨ੍ਹਣੀਆਂ ਸਿਖਾਈਆਂ ਵੀ ਜਾਣਗੀਆਂ ਤੇ ਨਾਲ ਹੀ ਮੈਡੀਕਲ ਕੈਂਪ ਵੀ ਲਗਾਏ ਜਾਣਗੇ। ਸੋ ਸਭ ਤੋਂ ਵੱਡੀ ਗੱਲ ਇਹ ਹੈ ਕਿ ਗੁਰਬਾਣੀ ਦੇ ਪ੍ਰਵਾਹ ਚੱਲਣਗੇ। ਜਿਹੜੀ ਵੀ ਸੰਗਤ ਜਿਹੜੀ ਹੈ ਇਹਨਾਂ ਦੀਵਾਨਾਂ ਵਿੱਚ ਪਹੁੰਚਣਾ ਚਾਹੁੰਦੀ ਹੈ, ਉਹ ਦੁਬਾਰਾ ਤੋਂ ਨੋਟ ਕਰ ਲੇ ਕਿ ਗਿਆਰਾਂ, ਬਾਰਾਂ, ਤੇਰਾਂ ਸਤੰਬਰ ਨੂੰ ਸ਼ਾਮ ਸੱਤ ਵਜੇ ਤੋਂ ਲੈ ਕੇ ਰਾਤ ਦਸ ਵਜੇ ਤੱਕ ਪਿਪਲੀ ਦੀ ਅਨਾਜ ਮੰਡੀ ਵਿੱਚ ਇਹ ਸਮਾਗਮ ਹੋਣ ਜਾ ਰਹੇ ਨੇ, ਜਿਹਦੇ ਵਿੱਚ ਸੰਤ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ ਗੁਰੂ ਸੰਗਤ ਨੂੰ ਗੁਰਬਾਣੀ ਕੀਰਤਨ ਦੇ ਨਾਲ, ਕਥਾ ਵਿਚਾਰਾਂ ਦੇ ਨਾਲ ਜੋੜਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।